ਤੁਸੀਂ ਦੇਖ ਰਹੇ ਹੋ on air ਤੇ ਮੈਂ ਤੁਹਾਡੇ ਨਾਲ ਦਰਸ਼ਪ੍ਰੀਤ ਕੌਰ ਬਸਰਾ। ਪੰਜਾਬ ਦੇ ਹਾਲਾਤ ਨੇ ਜਿਹੜੇ ਉਹ ਦਿਨ ਬਰ ਦਿਨ ਵਿਗੜਦੇ ਜਾ ਰਹੇ ਨੇ। ਹਮਲਾਵਰਾਂ ਦੇ ਵੱਲੋਂ ਆਏ ਦਿਨ ਹੀ ਕਈ ਸਾਰੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਂਦਾ ਹੈ, ਕਈ ਸਾਰੀਆਂ ਅਜਿਹੀਆਂ ਘਟਨਾਵਾਂ ਨੇ ਜਿਨ੍ਹਾਂ ਨੂੰ ਉਹ ਅੰਜਾਮ ਦਿੰਦੇ ਨੇ। ਤਾਂ ਇਸੇ ਤਰ੍ਹਾਂ ਦੇ ਇੱਕ ਮਾਮਲਾ ਜਿਹੜਾ ਦਿਲ ਦਹਿਲਾਉਣ ਵਾਲਾ ਮਾਮਲਾ ਸਾਹਮਣੇ ਆ ਰਿਹਾ, ਜਿੱਥੇ ਕਿ ਹੁਣ ਸੱਤ ਸਾਲਾ ਮਾਸੂਮ ਨੂੰ ਵੀ ਨਹੀਂ ਬਖਸ਼ਿਆ ਗਿਆ। ਜੀ ਹਾਂ, ਤਾਂ ਸੱਤ ਸਾਲਾ ਮਾਸੂਮ ਨੂੰ ਵੀ ਮੌਤ ਦੇ ਘਾਟ ਆ ਜਿਹੜਾ ਹਮਲਾਵਰਾਂ ਦੇ ਵੱਲੋਂ ਉਤਾਰ ਦਿੱਤਾ ਗਿਆ। ਕਿ ਆਖਿਰਕਾਰ ਇਸ ਮਾਸੂਮ ਦੇ ਵੱਲੋਂ ਅਜਿਹੀ ਕੀ ਗਲਤੀ ਹੋ ਗਈ ਹੋਣੀ ਹੈ ਜੋ ਕਿ ਇਹਨੂੰ ਬਖਸ਼ਿਆ ਨਹੀਂ ਗਿਆ, ਕੋਈ ਮਾਫੀ ਨਹੀਂ ਦਿੱਤੀ ਗਈ, ਸਿੱਧਾ ਮੌਤ ਦੇ ਘਾਟ ਹੀ ਉਤਾਰ ਦਿੱਤਾ, ਬੇਰਹਿਮੀ ਦੇ ਨਾਲ ਇਸ ਦਾ ਕਤਲ ਆ ਜਿਹੜਾ ਕਰ ਦਿੱਤਾ। ਜੀ ਹਾਂ, ਤਾਂ ਦੱਸ ਦਈਏ ਕਿ ਪਰਿਵਾਰ ਵਾਲਿਆਂ ਦਾ ਕਹਿਣਾ ਹੈ ਕਿ ਜਦੋਂ ਲਾਸ਼ ਬਰਾਮਦ ਹੋਈ ਸੀ ਉਸ ਵਕਤ ਇੱਟਾਂ ਰੋੜੇ ਵੀ ਜੋ ਕਿ ਉਸਦੇ ਕੋਲੋਂ ਮਿਲੇ ਸੀ, ਤੇ ਉਹਨਾਂ ਦਾ ਕਹਿਣਾ ਹੈ ਕਿ ਇੱਟਾਂ ਰੋੜਿਆਂ ਦੇ ਨਾਲ ਇਸ ਛੋਟੇ ਬੱਚੇ ਦਾ ਕਤਲ ਆ ਜਿਹੜਾ ਕੀਤਾ ਗਿਆ, ਬੜੀ ਹੀ ਬੇਰਹਿਮੀ ਦੇ ਨਾਲ ਇਸ ਨੂੰ ਮੌਤ ਦੇ ਘਾਟ ਆ ਜਿਹੜਾ ਉਤਾਰਿਆ ਗਿਆ। ਤਾਂ ਦੱਸ ਦਈਏ ਕਿ ਇਹ ਤਸਵੀਰਾਂ ਜੋ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਅੰਮ੍ਰਿਤਸਰ ਦੇ ਪਿੰਡ ਬਾਬੋਵਾਲ ਦੀਆਂ ਨੇ, ਜਿੱਥੇ ਕਿ ਦਿਲ ਦਹਿਲਾਉਣ ਵਾਲਾ ਮਾਮਲਾ ਉੱਥੋਂ ਸਾਹਮਣੇ ਆ ਰਿਹਾ, ਜਿੱਥੇ ਸੱਤ ਸਾਲਾ ਮਾਸੂਮ ਏਕਮਪ੍ਰੀਤ ਨੂੰ ਕੁਝ ਹਮਲਾਵਰਾਂ ਦੇ ਵੱਲੋਂ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਤਾਂ ਦੱਸ ਦਈਏ ਕਿ ਸ਼ੱਕੀ ਹਾਲਾਤਾਂ ਦੇ ਵਿੱਚ ਮਾਸੂਮ ਦੀ ਦੇਹ ਹੈ ਜਿਹੜੀ ਉਹ ਬਰਾਮਦ ਹੋਈ ਹੈ। ਪਰਿਵਾਰਕ ਮੈਂਬਰਾਂ ਦੇ ਵੱਲੋਂ ਇਨਸਾਫ ਹੈ ਜਿਹੜਾ ਮੰਗਿਆ ਜਾ ਰਿਹਾ ਤੇ ਉੱਥੇ ਪੁਲਿਸ ਵਾਲਿਆਂ ਦੇ ਵੱਲੋਂ ਵੀ ਲਗਾਤਾਰ ਇਸ ਮਾਮਲੇ ਦੀ ਜਾਂਚ ਪੜਤਾਲ ਹੈ ਜਿਹੜੀ ਕੀਤੀ ਜਾ ਰਹੀ ਹੈ। ਤਾਂ ਆਖਿਰਕਾਰ ਇਸ ਮਾਸੂਮ ਦੇ ਵੱਲੋਂ ਕੀ ਗਲਤੀ ਹੋਈ ਹੋਣੀ ਹੈ ਤੇ ਉੱਥੇ ਪਰਿਵਾਰਕ ਮੈਂਬਰਾਂ ਦਾ ਵੀ ਰੋ ਰੋ ਬੁਰਾ ਹਾਲ ਹੋਇਆ ਹੈ ਕਿ ਆਖਿਰਕਾਰ ਇਸ ਨੇ ਅਜਿਹੀ ਕੀ ਗਲਤੀ ਕੀਤੀ ਹੋਣੀ ਹੈ ਕਿ ਪਰਿਵਾਰ ਵਾਲਿਆਂ ਨੂੰ ਵੀ ਨਹੀਂ ਪਤਾ ਲੱਗਿਆ। ਜਦੋਂ ਪਰਿਵਾਰ ਵਾਲਿਆਂ ਦੇ ਵੱਲੋਂ ਬੱਚੇ ਦੀ ਭਾਲ ਹੈ ਜਿਹੜੀ ਕੀਤੀ ਗਈ ਤਾਂ ਬਾਅਦ ਦੇ ਵਿੱਚ ਜਦੋਂ ਉਹਨਾਂ ਨੂੰ ਬੱਚੇ ਦੀ ਲਾਸ਼ ਬਰਾਮਦ ਹੋਈ ਤੇ ਉੱਥੇ ਪਰਿਵਾਰ ਵਾਲਿਆਂ ਦਾ ਵੀ ਰੋ ਰੋ ਕੇ ਬੁਰਾ ਹਾਲ ਹੈ ਜਿਹੜਾ ਹੋਇਆ। ਤੇ ਪਰਿਵਾਰਕ ਮੈਂਬਰਾਂ ਦਾ ਕੀ ਕਹਿਣਾ ਇਸ ਮਾਮਲੇ ਦੇ ਵਿੱਚ, ਪੁਲਿਸ ਦਾ ਕੀ ਕਹਿਣਾ ਹੈ, ਇਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਮੇਰਾ ਨਾਮ ਜੀ ਸ਼ਮਸ਼ੇਰ ਸਿੰਘ, ਮੈਂ ਮੌਜੂਦਾ ਸਰਪੰਚ ਆ ਪਿੰਡ ਬਾਬੋਵਾਲ, ਹਲਕਾ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ।
ਜੀ। ਜੀ, ਕੀ ਦੁਖਦਾਈ ਘਟਨਾ ਵਾਪਰੀ, ਕੀ ਕਹਿਣਾ ਚਾਹੁੰਦੇ ਹੋ?
ਸਰ, ਬਹੁਤ ਦੁੱਖ ਘਟਨਾ ਵਾਪਰੀ ਰਹੀ ਹੈ। ਇਹ ਨਾ ਸਵਾ ਕੁ ਪੰਜ ਵਜੇ ਮੈਨੂੰ ਫੋਨ ਆਇਆ ਕਿ ਇੱਕ ਬੱਚਾ ਵੀ ਡਿੱਗਾ ਵਾ।
ਜੀ, ਕੀ ਨਾਮ ਆ ਬੱਚੇ ਦਾ?
ਤੇ ਬੱਚੇ ਦਾ ਨਾਮ ਏਕਮਪ੍ਰੀਤ ਸਿੰਘ, ਪਿਤਾ ਦਾ ਨਾਮ ਉਹਦੇ ਪੁੱ- ਪਿਤਾ ਦਾ ਨਾਮ ਹੈਗਾ ਜੀ ਧਨਵੀਰ ਸਿੰਘ।
ਜੀ।
ਤੇ ਜਦੋਂ ਅਸੀਂ ਮੌਕੇ ਤੇ ਦੇਖਿਆ ਵਾ, ਬੱਚਾ ਘਰ ਲੈ ਕੇ ਜਦੋਂ ਜਿੱਥੇ ਬੱਚੇ ਨੂੰ ਸੱਟਾਂ ਲੱਗੀਆਂ ਸੀ ਉੱਥੇ ਜਾ ਕੇ ਦੇਖਿਆ ਤੇ ਇੱਟਾਂ ਰੋੜੇ ਪਏ ਸੀ, ਕਾਫੀ ਕਾਫੀ ਖੂਨ ਨਾਲ ਲਿਬੜੇ ਸੀ। ਤੇ ਅਸੀਂ ਉਦੋਂ ਆਈਡੀਆ ਲਾ ਲਿਆ ਵੀ ਇਹ ਕਿਸੇ ਦੇ ਕਿਸੇ ਨੇ ਮਾਰਿਆ ਵਾ। ਫਿਰ ਅਸੀਂ ਉਸੇ ਵੇਲੇ ਪੁਲਿਸ ਨੂੰ ਫੋਨ ਕੀਤਾ, ਉਹ ਮੁਲਾਜ਼ਮ ਉਸੇ ਵੇਲੇ ਹਾਜ਼ਰ ਹੋਏ ਆ, ਆ ਗਏ ਵਿਚਾਰੇ, ਉਹ ਮੌਕੇ ਤੇ ਵੇਖਣ ਦੇ, ਕਾਰਵਾਈ ਕਰਨ ਦੇ ਆ। ਤੇ ਬੱਚੇ ਨੂੰ ਬੱਚੇ ਦੀ ਉਮਰ ਹੈਗੀ ਜੀ ਸੱਤ ਸਾਲ।
ਬੱਚੇ ਦੀ ਉਮਰ ਕਿੰਨੀ ਹੈ? ਕਿੰਨੇ ਭੈਣ ਭਰਾ?
ਇਹ ਦੋ ਭੈਣ ਭਰਾ ਜੋ, ਇੱਕ ਭੈਣ ਆ ਤੇ ਇੱਕ ਭਰਾ ਵਾ। ਹਾਂਜੀ।
ਜੇ ਮੁਲਜ਼ਮ ਛੇਤੀ ਗ੍ਰਿਫਤਾਰ ਨਹੀਂ ਕਰਦੇ ਫਿਰ ਕੀ ਕਰੋਗੇ?
ਫਿਰ ਦੇਖੋ ਜੋ ਵੀ ਸਾਡੇ ਕੋਲ ਹੋਊ ਆਪਾਂ ਕਰਾਂਗੇ ਜੀ ਕਾਰਵਾਈ।
ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ?
ਮੰਗ ਇਹ ਕਹਿੰਦੇ ਜਲਦੀ ਤੋਂ ਜਲਦੀ ਸਾਨੂੰ ਮੁਸਲਮਾਨ ਦਾ ਪਤਾ ਲੱਗੇ ਤੇ ਉਹਨਾਂ ਦੇ ਜੋ ਬਣਦੀ ਆ ਕਾਰਵਾਈ ਕੀਤੀ ਜਾਵੇ।
ਹਾਂਜੀ ਭਾਜੀ, ਕੀ ਨਾਂ ਜੀ ਆਪਣਾ?
ਸਰਵਣ ਸਿੰਘ ਜੀ।
ਤੇ ਜਿਹੜੇ ਕਾਕੇ ਦੀ ਡੈਥ ਹੋਈ, ਕੀ ਲੱਗਦਾ ਜੀ ਆਪਣਾ?
ਮੇਰਾ ਪੁੱਤਰ ਵਾ ਜੀ।
ਤੇ ਕੀ ਗੱਲਬਾਤ ਹੋਈ ਆ?
ਉਹ ਮਾਰ ਦਿੱਤਾ ਜੀ ਕਿਸੇ ਨੇ, ਵੱਢ ਦਿੱਤਾ ਜੀ।
ਕੋਈ ਪਤਾ ਨਹੀਂ ਗਾ ਲੱਗਾ ਵੀ?
ਨਹੀਂ ਜੀ।
ਤੇ ਕਿੱਦਾਂ ਪਤਾ ਲੱਗਾ ਤੁਹਾਨੂੰ ਵੀ ਕਾਕਾ ਜਿਹੜਾ ਉਹ?
ਕੁਛ ਹੜਤਾਲ ਕਰਨ ਡੇ ਸਾਹਿਬ ਨੂੰ। ਮੈਂ ਜਦੋਂ ਕਣਕ ਕੇ ਬੀਜਣ ਡਿਆ, ਕਣਕ ਬੀਜਾ ਕੋਠੀ ਜਾਣੇ ਰਿਹਾ, ਟਰੈਕਟਰ ਲਾ ਕੇ ਘਰ ਹੀ ਆਇਆ ਵਾਂ। ਘਰ ਵੀ ਨਹੀਂ ਆਇਆ ਗਿਆ ਤੇ ਮੈਂ ਉੱਥੇ ਹੀ ਖਲੋਤਾ ਤੇ ਉਹ ਮੈਂ ਕਿਹਾ ਡਾਕਟਰ ਦੇ ਬੂਹੇ ਗਾੜੀ ਪਰ ਕੀ ਗੱਲ ਹੋ ਗਈ, ਤੇ ਡਾਕਟਰ ਵੀ ਰਿਹਾ ਇੱਥੇ ਖਲੋਤੇ ਦੋਵੇਂ ਹੀ। ਉੱਥੋਂ ਜੋ ਵੇਖਿਆ ਤੇ ਉਹ ਮੇਰੀ ਨਹੁੰ ਦੀ ਡਾਡਾ ਨਿਕਲ ਗਈ ਤੇ ਮੈਂ ਭੱਜ ਕੇ ਨੱਠ ਆਇਆ। ਮੈਂ ਕਿਹਾ ਪਤਾ ਨੀ ਕੀ ਗੱਲ ਹੋਈ ਆ, ਮੈਨੂੰ ਕਦੇ ਮੁੰਡਾ ਮਰ ਗਿਆ, ਮੁੰਡਾ ਮਰ ਗਿਆ। ਮੇਰੇ ਟਰੈਕਟਰ ਆ ਕੋਠੀ ਵਾਲਿਆਂ ਦੇ ਘਰ ਲਾ ਕੇ ਆਇਆ, ਕਣਕ ਬੀਜਣ ਡਿਆ ਸਵੇਰ ਦੀ।
ਲੱਗਦਾ ਸੀ ਬੱਚਾ ਆਪ ਜੀ ਦਾ?
ਪੋਤਰਾ ਲੱਗਦਾ ਜੀ।
ਜੀ, ਕੀ ਮਾਮਲਾ ਕੀ ਜੇ ਸਾਰਾ ਥੋੜੀ ਜਾਣਕਾਰੀ।
ਮਾਮਲਾ ਇਹ ਤੇ ਜਾ ਪਤਾ ਲੱਗਾ ਸਾਨੂੰ ਤੇ ਉਧਰ ਸੜਕ ਦੇ ਪ- ਅਹ ਕੰਧ ਦੇ ਕੋਠੇ ਦੇ ਬ- ਮਗਰਲੇ ਪਾਸੇ ਮਰਿਆ ਪਿਆ ਸੀ।
ਜੀ, ਕੀ ਲੱਗਦਾ ਤੁਹਾਨੂੰ ਕੀ ਘਟਨਾ ਵਾਪਰੀ ਹੋਏਗੀ?
ਮਾਰਿਆ ਲੱਗਦਾ ਕਿਸੇ ਨੇ।
ਹੁਣ ਕੀ ਮੰਗ ਕਰਦੇ ਹੋ?
ਮੰਗ ਕਾਹਦੀ ਹੈ ਜੀ, ਸਾਨੂੰ ਤੇ ਇਹ ਹੈ ਵੀ ਜਾਇਜ਼ ਸਾਡਾ ਇਨਸਾਫ ਹੋਣਾ ਚਾਹੀਦਾ।
ਤੇ ਕਿੰਨੇ ਭੈਣ ਭਰਾ ਸੀ?
ਇਹ ਇੱਕ ਭੈਣ ਆ ਤੇ ਇੱਕ ਭਰਾ, ਵੱਡੀ ਬੇਟੀ ਆ ਤੇ
ਕਿੰਨੀ ਉਮਰ ਕਿੰਨੀ ਹੋਏਗੀ?
ਉਮਰ ਛੇ ਪੰਜ ਛੇ ਸਾਲ ਦਾ, ਛੇ ਸਾਲ ਸੱਤ ਸਾਲ ਦਾ ਹੋਊ, ਸੱਤ ਕੁ ਸਾਲ ਦੀ ਉਮਰ ਹੈ ਜੀ।
ਜੀ।
ਹਾਂਜੀ, ਮਤਲਬ ਤੀਸਰੇ ਮਹੀਨੇ ਨੂੰ ਅੱਠਵਾਂ।
ਪ੍ਰਸ਼ਾਸਨ ਪਹੁੰਚਾ?
ਕੀ ਕਰ
ਹਾਂਜੀ, ਪੁਲਿਸ ਆਈ।
ਪੁਲਿਸ ਪ੍ਰਸ਼ਾਸਨ
ਪੁਲਿਸ ਆਈ ਆ, ਸਭ ਨੇ ਮੌਕਾ ਵੇਖਿਆ ਉੱਥੇ ਜਾ ਕੇ, ਇੱਟਾਂ ਪਈਆਂ ਸੀ ਉੱਥੇ ਜਿਹਦੇ ਜਿਹਦੇ ਨਾਲ ਮਾਰਿਆ।
ਜੀ।
ਤੇ ਜਿਹੜੀ ਬੱਚੇ ਦੀ ਲਾਸ਼ ਜੀ ਹੁਣ ਕਿੱਥੇ ਜੀ?
ਹੁਣ ਤੇ ਸ਼ਹਿਰ ਪੋਸਟਮਾਰਟਮ ਲੈ ਗਏ।
ਠੀਕ ਹੈ। ਕੀ ਮਾਮਲਾ ਸਾਰਾ ਜੀ, ਤੁਹਾਨੂੰ ਪਤਾ ਹੋਇਆ ਪਹੁੰਚੇ?
ਅੱਜ ਹੀ ਆ ਕੁਝ ਸਮਾਂ ਪਹਿਲਾਂ ਸਾਨੂੰ ਇਤਲਾਹ ਮਿਲੀ ਸੀ ਇੱਥੇ ਏਕਮਪ੍ਰੀਤ ਸਿੰਘ ਸਾਨੂੰ ਧਰਮਵੀਰ ਸਿੰਘ, ਇਹਨਾਂ ਦੀ ਉਮਰ ਛੋਟਾ ਬੱਚਾ ਸੱਤ ਸਾਲ ਆ, ਉਹਦੀ ਮੌਤ ਦੇ ਸੰਬੰਧ ਵਿੱਚ ਸਾਨੂੰ ਇੱਕ ਖਬਰ ਮਿਲੀ ਸੀ। ਇੱਥੇ ਜੋ ਇਤਲਾਹ ਮਿਲੀ ਗਿਆ, ਉਹਨਾਂ ਦੇ ਘਰ ਪਹੁੰਚੇ ਹਾਂ ਇੱਥੇ, ਜੋ ਫੈਮਿਲੀ ਦੇ ਉਹਨਾਂ ਦੇ ਸਟੇਟਮੈਂਟ ਰਿਕਾਰਡ ਕਰਕੇ ਤੇ ਬੋਡੀ ਨੂੰ ਕਬਜ਼ੇ ਵਿੱਚ ਲੈ ਕੇ ਜਿਹੜੀ ਹੈ ਫਰਦਰ ਇਨਵੈਸਟੀਗੇਸ਼ਨ ਸਟਾਰਟ ਕੀਤੀ ਗਈ ਆ। ਜੋ ਵੀ ਅੱਗੇ ਤੱਥ ਸਾਹਮਣੇ ਆਉਣਗੇ, ਉਸ ਮੁਤਾਬਕ ਕਾਨੂੰਨੀ ਕਾਰਵਾਈ ਕੀਤੀ ਜਾਏਗੀ।